ਇਹਨਾਂ ਸਕੂਲਾਂ ਦੀ ਵਿਵਹਾਰ ਵੀ ਜਿਹੜੀ ਜੀ ਸਤਪਾਲ ਸਿੰਘ ਜੌਹਲ ਉਹਨਾਂ ਨੇ ਬਦਲੀ ਆ ਵਾਰਡ ਨੌ ਤੇ ਦਸ ਦੀ, ਔਰ ਕ੍ਰਿਕਟ ਦੁਬਾਰਾ ਆਈ ਸਕੂਲ ਦੇ ਵਿੱਚ, ਕਬੱਡੀ ਦੁਬਾਰਾ ਆਈ। ਜੌਹਲ ਸਾਹਿਬ, ਤੁਹਾਨੂੰ ਵੀ ਬਹੁਤ ਮੁਬਾਰਕਾਂ ਇੱਕ ਵਾਰੀ ਫਿਰ।
ਹਾਂ ਨਹੀਂ, thank you, ਕਿਉਂਕਿ ਹੁਣ ਭੈਣ ਭਰਾਵਾਂ ਨੇ ਏਡਾ ਵੱਡਾ, ਟੋਨੀ ਜੀ ਤੁਸੀਂ ਤੁਹਾਡੀ ਸਾਰੀ ਟੀਮ ਏਡੀ ਸਹਾਇਤਾ ਕੀਤੀ, ਏਡਾ ਵੱਡਾ ਮੈਂਡੇਟ ਦੇ ਕੇ ਭੇਜਿਆ ਵਾਰਡ ਨੌ ਦੇ ਦਸ ਦੇ ਵਿੱਚੋਂ, ਤੇ ਉੱਥੇ ਜਾ ਕੇ ਫਿਰ ਆਪਾਂ ਨੂੰ ਵਿਦਇਨ ਵਨ ਈਅਰ ਜਿਹੜਾ ਜੀ ਵੀ ਇੰਨਾ ਕੁ ਟਰਸਟੀਆਂ ਨੇ ਪਿਆਰ ਦਿੱਤਾ, ਆਪਣੀ ਕੰਮ ਕਰਨ ਦੀ ਜੋ ਦਿਸ਼ਾ ਸੀ, ਜੋ ਲਗਨ ਸੀ ਉਹਨੂੰ ਦੇਖ ਕੇ, ਤੇ ਉਹਨਾਂ ਨੇ ਪੂਰੇ ਬੋਰਡ ਦਾ ਡਿਪਟੀ ਚੇਅਰਮੈਨ ਬਣਾਇਆ ਹੋਇਆ ਹੈ। ਸੋ ਇਸ ਕਰਕੇ ਫਿਰ ਹੁਣ ਆਪਣਾ ਇਹ ਮੈਂ ਭੈਣ ਭਰਾਵਾਂ ਨੂੰ ਇਲੈਕਟ ਹੋਣ ਤੋਂ ਬਾਅਦ ਕਿਹਾ ਸੀ ਕਿ ਹੁਣ ਤੁਹਾਡਾ ਕੰਮ ਖਤਮ ਹੈ ਤੇ ਮੇਰਾ ਸ਼ੁਰੂ ਹੈ, ਤੇ ਇਹ ਸ਼ੁਰੂ ਹੋਣ ਤੋਂ ਬਾਅਦ ਜਾਰੀ ਹੀ ਰਹਿਣਾ ਹੈ। ਸੋ ਜਾਰੀ ਰਹਿਣ ਦੇ ਤਹਿਤ ਜੋ ਆਪਾਂ ਸਕੂਲ ਲੈਵਲ ਤੇ, ਜੋ ਆਪਾਂ ਬੋਰਡ ਲੈਵਲ ਤੇ ਭੈਣ ਭਰਾਵਾਂ ਦੀਆਂ ਮੁਸ਼ਕਲਾਂ ਹੱਲ ਕਰਨ ਦੇ ਲਈ ਜਿਹੜਾ ਜੀ ਜਿਸ ਤਰ੍ਹਾਂ ਦੀਆਂ ਚੇਂਜਸ ਲਿਆ ਸਕਦੇ ਹਾਂ ਉਹ ਲਿਆ ਰਹੇ ਹਾਂ। ਸੋ ਓਨਟਾਰੀਓ ਦਾ ਕਰਿਕੂਲਮ ਆ, ਜਿਹੜਾ ਸਿਲੇਬਸ ਆ, ਉਹਨੂੰ ਵੀ ਫੋਲੋ ਕੀਤਾ ਜਾ ਰਿਹਾ। ਕਾਫੀ ਜਿਹੜਾ ਕਲਾਸਰੂਮ ਦਾ ਆਪਾਂ ਐਨਵਾਇਰਮੈਂਟ ਆ ਉਹਨੂੰ ਇੰਪਰੂਵ ਕੀਤਾ ਇਹ ਘਰੋਂ ਜਿਹੜਾ ਕੈਸ਼ ਜਾਂ ਸੈੱਲਫੋਨ ਵਗੈਰਾ ਉਹ ਸਾਰੀਆਂ ਚੀਜ਼ਾਂ ਨੂੰ ਫਿਕਸ ਕਰਕੇ। ਇਹਦੇ ਨਾਲ ਹੀ ਪਰ ਆਪਾਂ ਚਾਹੁੰਦੇ ਸੀ ਕਿ ਜਿਹੜੀਆਂ ਇਹ ਆਪਣੀਆਂ ਸਾਡੀਆਂ ਇਹ ਖੇਡਾਂ ਆ, ਸਾਡੀ ਇਹ ਬੋਲੀ ਹੈ, ਇਹ ਹੁਣ ਇਹੀ ਦੇਸ਼ ਹੈ, ਇੱਥੋਂ ਹੀ ਆਪਾਂ ਇਸ ਸੰਸਾਰ ਚੋਂ ਚਲੇ ਜਾਣਾ ਇੱਕ ਦਿਨ, ਤੇ ਵੀ ਉਹ ਜਾਣ ਤੋਂ ਪਹਿਲਾਂ ਅਗਲੀ ਜਨਰੇਸ਼ਨ ਦੇ ਵਿੱਚ ਪਾਸ ਔਨ ਕਰਨਾ ਵੀ ਉਹ ਸਾਡੀ ਰਿਸਪੋਂਸੀਬਿਲਿਟੀ ਆ, ਤੇ ਉਹੋ ਜਿਹੇ ਅਸੀਂ ਸਕੂਲਾਂ ਦੇ ਵਿੱਚੋਂ ਬਹੁਤ ਸੌਖਿਆਂ ਕਰ ਸਕਦੇ ਹਾਂ ਜੀ। ਸੋ ਇਸ ਕਰਕੇ ਫਿਰ ਆਪਾਂ ਇਹਨਾਂ ਤੇ ਉਪਰਾਲੇ ਵਿੱਢੇ ਸੀ ਕਿ ਸਾਡੇ ਜਿਹੜੇ ਵਾਰਡ ਨੌ ਦਸ ਦੇ ਚਾਰ ਹੀ ਸੈਕੰਡਰੀ ਸਕੂਲ ਹੈ, ਚਾਰਾਂ ਦੇ ਵਿੱਚ ਹੀ ਆਪਾਂ ਪੰਜਾਬੀ ਜਿਹੜੀਆਂ ਉਹਦੀਆਂ ਕਲਾਸਾਂ ਜੂਨ ਤੋਂ ਲੈ ਕੇ ਸਤੰਬਰ ਤੱਕ ਸਾਰਾ ਸਾਲ ਹੀ ਲੱਗਦੀਆਂ ਰਹਿੰਦੀਆਂ ਐਵਰੀ ਵੀਕਐਂਡ ਤੇ ਜੀ।
ਹੂੰ ਹੂੰ
ਉਹਦੇ ਨਾਲ ਹੀ ਫਿਰ ਆਪਾਂ ਕੀਤਾ ਵੀ ਜਿਹੜੇ ਇਹ ਭੰਗੜੇ ਦੇ ਕਲੱਬ ਆ ਸਕੂਲਾਂ 'ਚ, ਉਹ ਬੜੀ ਕਾਮਯਾਬੀ ਨਾਲ ਚੱਲ ਰਹੇ ਆ, ਤੇ ਹੁਣ ਲੋਕਾਂ ਨੂੰ ਨਾ ਤੇ ਬੱਚਿਆਂ ਨੂੰ ਪੰਜਾਬੀ ਬੋਲੀ ਸਿਖਾਉਣ ਦੇ ਲਈ ਖਰਚੇ ਕਰਨ ਦੀ ਲੋੜ ਆ, ਨਾ ਭੰਗੜਾ ਸਿਖਾਉਣ ਲਈ ਕੋਈ ਖਰਚੇ ਕਰਨ ਦੀ ਲੋੜ ਆ, ਇਹ ਦੋਨੇ ਚੀਜ਼ਾਂ ਮੁਫਤ ਹੋ ਰਹੀਆਂ ਸਕੂਲਾਂ 'ਚ ਜੀ।
ਹਾਂਜੀ, ਬਹੁਤ ਖੂਬ।
ਤੇ ਉਹਦੇ ਨਾਲ ਹੀ ਫਿਰ ਕ੍ਰਿਕਟ ਦੇ ਕਲੱਬ ਵੀ ਜਿਹੜੇ ਜੀ ਬਣੇ ਟੋਨੀ ਜੀ, ਤੇ ਫਿਰ ਕਬੱਡੀ ਰਹਿੰਦੀ ਸੀ।
ਹਾਂਜੀ।
ਕਬੱਡੀ ਤੇ ਜਿਹੜਾ ਜੀ ਵੀ ਅਸੀਂ ਪਿਛਲੇ ਸਾਲ ਯਤਨ ਆਰੰਭਿਆ ਸੀ, ਅਸੀਂ ਫਿਰ ਇੱਕ ਦੋ ਟੀਮਾਂ ਬਣਾਈਆਂ, ਜਾਣੀ ਕਿ ਪਿਛਲੇ ਸਾਲ ਅਸੀਂ ਥੋੜ੍ਹਾ ਉਹਦਾ ਬੇਸਿਸ ਬਣਾ ਲਿਆ। ਇਸ ਸਾਲ ਫਿਰ ਬਹੁਤ ਵੱਡੇ ਪੱਧਰ ਤੇ ਅਸੀਂ ਜਿਹੜੀ ਇਹ ਕਬੱਡੀ ਲਾਂਚ ਕਰ ਪਾ ਰਹੇ ਹਾਂ ਪੂਰਾ ਪ੍ਰੋਫੈਸ਼ਨਲੀ ਬੋਰਡ ਦੇ ਵੱਲੋਂ, ਤੇ ਵੀ ਅੱਜ ਤੱਕ ਜਿਹੜਾ ਇਹ ਕਬੱਡੀ ਨਹੀਂ ਸੀ ਇਸ ਲੈਵਲ ਤੇ ਜਿਹੜੀ ਅੱਜ peel district school board ਦੇ ਵੱਲੋਂ ਲਾਂਚ ਕੀਤੀ ਗਈ, ਤੇ ਇਹਦੀ ਆਰੰਭਤਾ ਜਿਹੜੀ ਵਾਰਡ ਦਸ ਦੇ ਵਿੱਚੋਂ ਹੋਣ ਜਾ ਰਹੀ ਹੈ। ਅੱਧੀ ਦਰਜਨ ਸਕੂਲ ਆ ਜਿਹੜੇ ਜੀ ਇਹਦੇ ਵਿੱਚ ਸ਼ਾਮਲ ਹੈ। ਦੋ ਸਕੂਲਾਂ ਦੇ ਵਿੱਚ ਤੇ ਐਸੀ ਗੱਲ ਬਣੀ ਹੈ, ਇੰਨੀ ਦਿਲਚਸਪੀ ਹੈ ਭੈਣ ਭਰਾਵਾਂ ਦੀ, ਸਟੂਡੈਂਟਸ ਦੀ, ਬੱਚਿਆਂ ਦੀ, ਲੜਕਿਆਂ ਦੀ, ਲੜਕੀਆਂ ਦੀ, ਪਰਿਵਾਰਾਂ ਦੀ, ਕਿ ਵੀ ਦੋ ਦੋ ਟੀਮਾਂ ਇੱਕ ਇੱਕ ਸਕੂਲ ਦੇ ਵਿੱਚ ਹੀ ਬਣ ਗਈਆਂ। ਕੈਸਲਬਰੁੱਕ ਸਕੂਲ ਵਾਰਡ ਦਸ ਦੇ ਵਿੱਚ ਦੋ ਟੀਮਾਂ ਕਬੱਡੀ ਦੀਆਂ ਉਹਨਾਂ ਦੀਆਂ ਬਣੀਆਂ ਹੋਈਆਂ। ਸੋ ਇੱਕ ਕਬੱਡੀ ਦਾ ਕੁੰਭ ਹੈ ਜਿਹੜਾ ਜੀ ਪਹਿਲੀ ਵਾਰੀ officially Peel district school board ਦੇ ਵੱਲੋਂ ਹੋਵੇਗਾ। ਇਹ ਹੋ ਪਾ ਰਿਹਾ ਇਸ ਕਰਕੇ ਇੱਕ ਭੈਣ ਭਰਾਵਾਂ ਦਾ ਐਡਾ ਵੱਡਾ ਆਪਣੇ ਕੋਲ ਮੈਂਡੇਟ ਸੀ। ਸੋ ਮੈਨੂੰ ਹੁਣ ਇਹ ਹੁੰਦਾ ਜੀ ਵੀ ਇਲੈਕਟ ਹੋਣ ਤੋਂ ਬਾਅਦ ਭੈਣ ਭਰਾਵਾਂ ਨੂੰ ਆਪਾਂ ਨੂੰ ਕੁਝ ਦੱਸਣ ਦੀ ਲੋੜ ਨਹੀਂ ਪੈਂਦੀ ਵੀ ਹੁਣ ਆਹ ਕਰ ਦਿਓ ਜੀ, ਹੁਣ ਆਹ ਕਰ ਦਿਓ ਜੀ, ਆਹ ਟਾਊਨ ਹਾਲ ਕਰ ਲਈਏ ਜੀ। ਨੋ, ਕਿਉਂਕਿ ਵੀ ਆਪਾਂ ਵੀਹ ਸਾਲਾਂ ਤੋਂ ਇਹ ਸਮੱਸਿਆਵਾਂ ਜਿਹੜੀਆਂ ਭੈਣ ਭਰਾਵਾਂ ਦੀਆਂ ਲੋੜਾਂ ਸੀ ਕਮਿਊਨਿਟੀ ਦੀਆਂ, ਉਹਨਾਂ ਦਾ ਜ਼ਿਕਰ ਹੀ ਕਰਦੇ ਆ ਰਹੇ ਸੀਗੇ। ਪਤਾ ਹੀ ਸੀਗਾ ਵੀ ਆਪਾਂ ਨੂੰ ਹੇਠਲੇ ਪੱਧਰ ਤੇ ਮੁਸ਼ਕਲਾਂ ਕੀ ਹੈਗੀਆਂ। ਸੋ ਇਸ ਕਰਕੇ ਮੈਂਡੇਟ ਮਿਲਣ ਤੋਂ ਬਾਅਦ ਆਪਾਂ ਸਿੱਧਾ ਹੀ ਇਹ ਮੁਸ਼ਕਲਾਂ ਦੀਆਂ ਜੜ੍ਹਾਂ ਨੂੰ ਫੜਨਾ ਸ਼ੁਰੂ ਕੀਤਾ ਤੇ ਪੂਰੀ ਕਾਮਯਾਬੀ ਦੇ ਨਾਲ ਚੱਲਣ ਦੀ ਕੋਸ਼ਿਸ਼ ਵਿੱਚ ਹਾਂ ਜੀ।
ਹੂੰ ਹੂੰ ਬਿਲਕੁਲ ਜੌਹਲ ਸਾਹਿਬ, ਬਹੁਤ ਬਹੁਤ ਹੀ ਵਧੀਆ। ਔਰ ਜੌਹਲ ਸਾਹਿਬ, ਜਿੱਥੇ ਇਹਨਾਂ ਸਕੂਲਾਂ ਦੇ ਵਿੱਚ ਬਹੁਤ ਵਧੀਆ ਕੰਮ ਹੋ ਰਹੇ ਆ ਔਰ ਦਿਲ ਖੁਸ਼ ਹੁੰਦਾ ਜਦੋਂ ਇਹਨਾਂ ਸਕੂਲਾਂ ਦੀ ਜਦੋਂ ਵੀ ਗੱਲਬਾਤ ਸੁਣਨ ਨੂੰ ਮਿਲਦੀ ਆ, ਤੇ ਦੂਜੇ ਬੰਨੇ ਜੌਹਲ ਸਾਹਿਬ ਇੱਕ ਚੀਜ਼ ਹੋਰ ਵੀ ਮੈਂ ਕਹਿ ਦਿੰਦਾ ਕਿ ਜਦੋਂ ਤੁਹਾਡੇ ਵਰਗਾ ਕੋਈ ਭਰਾ ਕੰਮ ਕਰਦਾ ਤੇ ਦੁਬਾਰਾ ਵੋਟਾਂ ਮੰਗਣ ਨਹੀਂ ਜਾਣਾ ਪੈਂਦਾ, ਲੋਕ ਆਪ ਪਿੱਛੇ ਫਿਰਦੇ ਆ ਵੋਟਾਂ ਲੈ ਕੇ ਕਿ ਜੌਹਲ ਸਾਹਿਬ ਵਰਗਾ ਇਨਸਾਨ ਸਾਨੂੰ ਚਾਹੀਦਾ ਸੀ ਪਹਿਲਾਂ ਇਹਨਾਂ ਸਕੂਲਾਂ ਦੇ ਵਿੱਚ, ਪਰ ਦੇਰ ਆਏ ਦਰੁਸਤ ਆਏ, ਬਹੁਤ ਵਧੀਆ। ਪਰ ਦੂਜੇ ਬੰਨੇ ਜੌਹਲ ਸਾਹਿਬ ਜੇ ਅਸੀਂ ਗੱਲਬਾਤ ਕਰਦੇ ਹਾਂ ਤੇ ਸਾਡੇ ਕੈਨੇਡਾ ਦੇ ਵਿੱਚ ਏਡੀਆਂ ਵਧੀਆ ਕੰਟਰੀਆਂ ਦੇ ਵਿੱਚ ਆ ਕੇ, ਜਿੱਦਾਂ ਤੁਸੀਂ ਇੱਕ ਗੱਲ ਕਹਿੰਦੇ ਹੁੰਦੇ ਆ ਕਿ ਦਿਮਾਗਾਂ ਦੇ ਵਿੱਚ ਜਿਹੜਾ ਉਹ ਗੰਦ ਜਿਹੜਾ ਜੀ ਉਹ ਏਅਰਪੋਰਟਾਂ ਤੇ ਛੱਡ ਕੇ ਨਾ ਆਉਣਾ। ਹੁਣ ਕੱਲ੍ਹ ਆਪਾਂ ਇੱਕ ਖਬਰ ਸਾਂਝੀ ਕੀਤੀ ਸੀਗੀ ਤੇ ਅੱਜ ਤੁਹਾਡੀਆਂ ਮੈਂ ਜਦੋਂ ਖਬਰਾਂ ਤੇ ਝਾਤ ਮਾਰੀ ਹੈ, ਪੰਜ ਸੱਤ ਹੋਰ ਨਾਂ ਜਿਹੜੇ ਆ ਜੀ ਖੁੱਲ੍ਹ ਕੇ ਸਾਹਮਣੇ ਆ ਰਹੇ ਆ। ਕਦੋਂ ਹਟਣਗੇ ਸਾਡੇ, ਜਿੱਦਾਂ ਅਮਨ ਕੰਗ ਆ, ਮਨੀ ਧਾਲੀਵਾਲ ਆ, ਆਸਟ੍ਰੇਲੀਆ ਦੇ ਵਿੱਚ ਸਿੱਖੀ ਸਰੂਪ ਗੁਰਵਿੰਦਰ ਸਿੰਘ ਆ, ਡਰੱਗ ਤੇ ਕਮੰਤਰੀ, ਬਹੁਤ ਸਾਰੇ ਧੰਦਿਆਂ ਦੇ ਵਿੱਚ ਜਿਹੜੇ ਜੀ ਇਹਨਾਂ ਦੀਆਂ ਗ੍ਰਿਫਤਾਰੀਆਂ ਵੀ ਹੋਈਆਂ ਜੌਹਲ ਸਾਹਿਬ।
ਆ ਨਹੀਂ ਟੋਨੀ ਜੀ, ਵੀ ਦੇਖੋ ਇਹ ਫਿਰ ਹੁਣ ਆਪਾਂ ਨਾ, ਮੈਨੂੰ ਤੇ ਕਦੀ ਕਦੀ ਇਹ ਲੱਗਦਾ ਹੁੰਦਾ ਜਦੋਂ, ਕਿਉਂਕਿ ਹੁਣ ਸਾਰਾ ਸੰਸਾਰ ਗਾਹਿਆ ਹੈ, ਸਾਰਾ ਸੰਸਾਰ ਗਾਹ ਕੇ ਜੋ ਜਾਣੀ ਕਿ ਵੀ ਅਸੀਂ ਉਹਨਾਂ ਦੇਸ਼ਾਂ ਦੇ ਵਿੱਚ ਸਾਡੀਆਂ ਆਪਣੇ ਲੋਕਾਂ ਦੇ ਹਾਲਾਤ ਦੇਖਦਾ, ਮੈਂ ਜੇਲ੍ਹਾਂ ਦੇ ਵਿੱਚ ਵਿਜ਼ਿਟ ਕਰਦਾ ਤੇ ਦੇਖਦਾ ਵੀ ਅੱਛਾ ਆਹ ਜਿਹੜੇ ਜਾਣੀ ਕਿ ਸਵਰਗ ਵਰਗੇ ਦੇਸ਼ ਸੀਗੇ, ਇੱਥੇ ਵੀ ਡਰੱਗ ਦੇ ਕੇਸਾਂ ਦੇ ਵਿੱਚ ਤੇ ਮਾਰਕਾਟ ਦੇ ਵਿੱਚ ਸਾਡੇ ਲੋਕ ਪੰਜਾਬੀ ਜੇਲ੍ਹਾਂ ਦੇ ਵਿੱਚ ਚਲੇ ਗਏ, ਪੰਜਾਬਣਾਂ ਵੀ ਘਰਾਂ ਦੀਆਂ ਲੜਾਈਆਂ ਮਾਰ ਕੇ ਤੇ ਉਹੀ ਜਾਤਾਂ ਪਾਤਾਂ ਜੀ, ਉਹ ਸਾਰਾ ਕੁਝ ਗੰਦਗੀਆਂ ਨਾਲ ਹੀ ਜਾਣੀ ਕਿ ਢੋਈਆਂ ਹੋਈਆਂ, ਜਿਨ੍ਹਾਂ ਦੇ ਕਰਕੇ ਜ਼ਿੰਦਗੀ ਉੱਥੇ ਨਰਕ ਸੀ ਤੇ ਆਪਾਂ ਮੱਥੇ ਟੇਕਦੇ ਫਿਰਦੇ ਹਾਂ ਉੱਥੇ ਡੋਲੂ ਚੱਕ ਕੇ ਕਦੀ ਐਂ ਨੂੰ ਕਦੀ ਕਿਤੇ ਅਖੰਡ ਪਾਠ ਕਰਾ ਵੀ ਮੈਨੂੰ ਬਾਹਰ ਜਾਣ ਦਾ ਮੌਕਾ ਮਿਲ ਜੇ। ਬਾਹਰ ਜਾਣੀ ਕਿ ਉਹ ਗੰਦਗੀਆਂ ਸਿਰ ਦੇ ਵਿੱਚ ਲਿਆ ਰਹੇ ਹਾਂ ਤੇ ਅਸੀਂ ਆਪਣਾ ਜੀਵਨ ਤੇ ਸਵਰਗ ਕੀ ਬਣਾਉਣਾ, ਉਹ ਸਿਰਾਂ ਦੀਆਂ ਗੰਦਗੀਆਂ ਦੇ ਨਾਲ ਉਹਨਾਂ ਦੇਸ਼ਾਂ ਨੂੰ ਵੀ ਖਰਾਬ ਕਰ ਰਹੇ ਹਾਂ। ਸੋ ਇਸ ਕਰਕੇ ਜੀ ਵੀ ਇਹ ਹੁਣ ਉਦਾਹਰਨਾਂ ਨੇ, ਤੁਸੀਂ ਦੇਖ ਲਓ ਕੈਨੇਡੀਅਨ ਸਿਟੀਜ਼ਨ ਆਹ Aman Kang Canadian citizen, Mani Dhaliwal Canadian citizen, ਹਨਾ, ਆਸਟ੍ਰੇਲੀਆ ਦੇ ਵਿੱਚ ਆ ਗੁਰਵਿੰਦਰ ਸਿੰਘ, ਫਿਰ ਨਾਲ ਪੰਜਾਬੀ ਨਾਲ ਸਿੱਖੀ ਸਰੂਪ, ਲੁੱਕ ਐਟ that.
ਬਿਲਕੁਲ। ਹਾਂਜੀ,
ਸੋ ਤਦ ਕਰਕੇ ਇਹ ਆ ਜੀ ਵੀ ਹੁਣ ਮੈਂ ਫਿਰ ਇੱਕੋ ਹੀ ਗੱਲ ਕਰਦਾ ਹੁੰਦਾ ਵੀ ਇਹ ਜਿਹੜਾ ਕੈਨੇਡਾ ਦੇ, ਆਸਟ੍ਰੇਲੀਆ ਦੇ, ਅਮਰੀਕਾ ਦੇ, ਯੂਰਪ ਦੇ, ਸਾਰਾ ਸਾਲ ਹੀ ਕੋਨੇ-ਕੋਨੇ ਦੇ ਵਿੱਚ ਇਹ ਅਪਰਾਧਿਕ ਕੇਸਾਂ ਦੇ ਵਿੱਚ ਪੰਜਾਬੀਆਂ ਪੰਜਾਬਣਾਂ ਦੀਆਂ ਗ੍ਰਿਫਤਾਰੀਆਂ ਦੀ ਝੜੀ ਜਿਹੜੀ ਆ ਉਹ ਲੱਗੀ ਰਹਿੰਦੀ ਆ। ਆ ਪਿਛਲੇ ਹਫ਼ਤੇ ਕੁ ਦੇ ਹੀ ਤੁਸੀਂ ਅੰਕੜੇ ਚੁੱਕ ਲਓ, ਤੁਹਾਨੂੰ ਪੰਦਰਾਂ ਸੋਲਾਂ ਨਾਂ ਮਿਲ ਜਾਣਗੇ ਪੰਜਾਬੀ।
ਹਾਂ, ਸੋਲਾਂ ਤੇ ਲੱਗ ਗਿਆ ਜੀ।
ਅੱਛਾ, ਤੇ ਉਹ ਤੋਂ ਬਿਨਾਂ ਮੈਨੂੰ ਹੋਰ ਦੱਸੋ ਵੀ ਹੋਰ ਕਿਹੜੀ ਕਮਿਊਨਿਟੀ ਦੇ ਇੰਨੇ ਨਾਂ ਆਏ ਆ? ਬਾਕੀਆਂ ਨੂੰ ਭੱਲ ਪਚ ਰਹੀ ਆ ਇਹਨਾਂ ਕਾਨੂੰਨਾਂ 'ਚ, ਸਾਨੂੰ ਸਖਤ ਕਾਨੂੰਨ ਚਾਹੀਦੇ ਆ।
ਹਾਂਜੀ
ਅਸੀਂ ਜਾਣੀ ਕਿ ਇਹਨਾਂ ਦੇਸ਼ਾਂ ਨੂੰ ਤੇ ਆ ਕੇ ਵਿਗਾੜ ਰਹੇ ਆ ਵੀ ਜਿਹੜੇ ਪਹਿਲਾਂ ਹੀ ਨਰਮ ਕਾਨੂੰਨਾਂ ਨਾਲ ਹੀ ਨੰਬਰ ਵਨ ਸੀਗੇ, ਹੁਣ ਅਸੀਂ ਨਹੀਂ ਇਹਨਾਂ ਕੋਲੋਂ ਸਾਂਭੇ ਜਾ ਰਹੇ ਰੱਸਾ ਪਾਏ ਬਿਨਾਂ, ਵੀ ਸਾਡੇ ਕਰਕੇ ਕਾਨੂੰਨ ਸਖਤ ਕਰੋ ਤੇ ਫੇਰ ਗੱਲ ਬਣੂਗੀ।
ਹਾਂਜੀ
ਮੈਨੂੰ ਇਹ ਲੱਗਦਾ ਵੀ ਜੇ ਏਦਾਂ ਦੀ ਪ੍ਰਵਿਰਤੀ ਦੇ ਨਾਲ ਸਾਡਾ ਕੋਈ ਆਪਣਾ ਦੇਸ਼ ਹੁੰਦਾ ਤੇ ਸਿਰਫ ਤੇ ਸਿਰਫ ਉਹਦਾ ਅਫਗਾਨਿਸਤਾਨ ਨਾਲੋਂ ਵੀ ਭੈੜਾ ਹਾਲ ਅਸੀਂ ਕਰਨਾ ਸੀ। ਨਹੀਂ ਤੇ ਹੁਣ ਪੰਜਾਬ ਦੇ ਵਿੱਚ ਆਪਣੇ ਹੀ ਚੁਣੇ ਹੋਏ ਲੋਕਾਂ ਦੀ ਸਰਕਾਰ ਆ, ਆਪਾਂ ਕਹਿੰਦੇ ਵੀ ਖਾਲਸਾ ਰਾਜ ਰਿਹਾ ਸਾਡਾ, ਉਦੋਂ ਚੱਲ ਗਿਆ। ਅੱਜ ਅਸੀਂ ਇੱਕ ਨਿੱਕੀ ਜਿਹੀ ਪੰਜਾਬੜੀ ਨੂੰ ਨਹੀਂ ਸਾਂਭ ਪਾ ਰਹੇ ਜੀ।
ਹਾਂਜੀ।
ਆਪਣੇ ਲੋਕਾਂ ਦੀ ਚੁਣੀ ਹੋਈ ਸਰਕਾਰ ਆ ਨਾ ਉੱਥੇ। ਸੋ ਇਸ ਕਰਕੇ ਮੈਂ ਸਮਝਾਂਗਾ ਵੀ ਹੁਣ ਆਪਾਂ ਉੱਥੋਂ ਪੈਦਾ ਹੋ ਕੇ ਡੇਰਾ ਡੰਡਾ ਪੱਟ ਕੇ ਝੋਲਾ ਚੁੱਕ ਕੇ ਤੁਰ ਪਏ, ਟੈਚੀ ਚੁੱਕ ਕੇ ਤੁਰ ਪਏ ਜਾਂ ਖਾਲੀ ਹੱਥ ਵੀ ਤੁਰ ਪਏ, ਤੇ ਜ਼ਰੂਰ ਅਸੀਂ ਦੇਖੀਏ ਵੀ ਦੁਨੀਆ ਦੇ ਕਸੂਰ ਕੱਢਣ ਤੋਂ ਪਹਿਲਾਂ ਸ਼ੁਰੂਆਤ ਆਪਣੇ ਸਿਰ ਦੇ ਅੰਦਰੋਂ ਕਰੀਏ ਵੀ ਇਹਦੇ ਵਿੱਚ ਤਾਂ ਨਹੀਂ ਕੋਈ ਖਰਾਬੀ।
ਬਿਲਕੁਲ ਜੀ। ਹਾਂਜੀ।
ਜਿੰਨਾ ਚਿਰ ਆਪਣੇ ਸਿਰ 'ਚ ਖਰਾਬੀ ਹੈ, ਤੁਸੀਂ ਸੰਸਾਰ ਕਿੱਦਾਂ ਠੀਕ ਕਰ ਸਕਦੇ ਹੋ ਤੇ ਜਾਂ ਠੀਕ ਸੰਸਾਰ ਨੂੰ ਠੀਕ ਰਹਿਣ ਵੀ ਕਿੱਦਾਂ ਦੇ ਸਕਦੇ ਹੋ?
ਹਾਂਜੀ।
ਐਲ ਐਮ I A ਵੇਚਣਾ ਉਹਦੇ ਵਿੱਚੋਂ ਇੱਕ ਉਦਾਹਰਣ ਹੈ, ਚਿੱਠੀਆਂ ਵੇਚੀ ਜਾਣਾ ਲੋੜਵੰਦਾਂ ਨੂੰ ਇੱਕ ਉਦਾਹਰਣ ਹੈ ਸਿਰ ਖਰਾਬ ਦੀ, ਨਕਲੀ ਟੀ ਫੋਰਾਂ ਬਣਾਉਣੀਆਂ, ਨਕਲੀ ਦਫ਼ਤਰਾਂ ਦੇ ਵਿੱਚ ਟਾਈਆਂ ਲਾ ਕੇ ਪੇਰੋਲਾਂ ਚਲਾਉਣਾ, ਇਸ ਦਿਮਾਗ ਖਰਾਬ ਦੀ ਗੰਦਗੀ ਦੀ ਨਿਸ਼ਾਨੀ ਹੈ। ਤੁਸੀਂ ਇਹਨਾਂ ਕੰਮਾਂ ਨਾਲ ਚਾਹੁੰਦੇ ਆ ਵੀ ਕੈਨੇਡਾ ਨੰਬਰ ਵਨ ਰਹਿ ਜਾਊਗਾ?
ਨਹੀਂ ਜੀ।
ਸੋ ਇਸ ਕਰਕੇ ਜਦੋਂ ਅਸੀਂ ਆਪ ਹੀ ਸਿਉਂਕ ਤੇ ਘੁਣ ਬਣੇ ਹੋਏ ਆ ਇਹ ਦੇਸ਼ ਨੂੰ ਖਾਣ ਦੇ ਲਈ, ਤੇ ਨਾਲ ਚਾਹੁੰਦੇ ਆ ਵੀ ਇਹ ਦੇਸ਼ ਜਿਹੜਾ ਵੀ ਖਰਾਬ ਨਾ ਹੋਵੇ। ਅਸੀਂ ਰੌਲਾ ਤੇ ਪਾਉਂਦੇ ਆ ਨਾ ਵੀ ਕੈਨੇਡਾ ਖਰਾਬ ਹੋਈ ਜਾਂਦਾ। ਮੈਂ ਪੁੱਛਦਾ ਵੀ ਖਰਾਬ ਇਹਨੂੰ ਕਰਦਾ ਕੌਣ ਹੈ?
ਹਾਂਜੀ।
ਉਹ ਅੱਜ ਤੋਂ ਤੀਹ ਸਾਲ ਪਿੱਛੇ ਜਾਈਏ, ਬਰੈਂਪਟਨ ਦੇ ਵਿੱਚ ਤੁਸੀਂ ਮੈਨੂੰ ਦੱਸੋ ਵੀ ਕੌਣ ਲੋਕ ਆਏ ਆ ਤੇ ਬਰੈਂਪਟਨ ਦਾ ਸਤਿਆਨਾਸ਼ ਹੋ ਗਿਆ।
ਹਾਂਜੀ।
ਬਰੈਂਪਟਨ ਦੇ ਵਿੱਚ ਉਦੋਂ ਕਿਤੇ ਲੋਕ ਆਏ ਹੋਣਗੇ, ਵਧੀਆ ਸ਼ਹਿਰ ਸੀ ਤਾਂ ਹੀ ਆਏ ਨਾ। ਅਸੀਂ ਉੱਥੋਂ ਡੇਰਾ ਡੰਡਾ ਪੱਟ ਕੇ ਖਰਾਬ ਜਗ੍ਹਾ ਵੱਲ ਨੂੰ ਤੇ ਜਾਣ ਨੂੰ ਨਹੀਂ ਭੱਜੇ ਫਿਰਦੇ ਆਪਣਾ ਆਪ ਵੇਚ ਕੇ, ਅਸੀਂ ਚੰਗੀ ਜਗ੍ਹਾ ਵੱਲ ਨੂੰ ਜਾਣ ਨੂੰ ਤਰਸਦੇ ਆਂ, ਤਰਸਦੀਆਂ।
ਹਾਂਜੀ।
ਤੇ ਫਿਰ ਬਰੈਂਪਟਨ ਚੰਗੀ ਜਗ੍ਹਾ ਸੀ ਤਾਂ ਸਾਡੀ ਕਮਿਊਨਿਟੀ ਨੇ ਚੁਣੀ ਹੋਊਗੀ। ਓਕੇ, ਫਿਰ ਜੇ ਉਦੋਂ ਚੰਗੀ ਸੀ ਤੇ ਅੱਜ ਖਰਾਬ ਕਿਉਂ ਹੈ?
ਬਿਲਕੁਲ।
ਕੌਣ ਆਇਆ ਇੱਥੇ? ਸੋ ਇਸ ਕਰਕੇ ਮੈਂ ਸਮਝਾਂਗਾ ਦੁਨੀਆ ਦੇ ਕਸੂਰ ਵੀ ਕੱਢੀਏ, ਪਰ ਕੰਧ ਤੇ ਲਿਖੀ ਸੱਚਾਈ ਪੜ੍ਹੀਏ। ਬਹੁਤ ਸਮਾਂ ਇਹ ਆਪਾਂ ਗੱਲਾਂ ਇਦਾਂ ਦੀਆਂ ਖਰਾਬ ਕਰ ਲਈਆਂ ਵੀ ਗੱਲ ਨਾ ਕਰਿਓ, ਨੈਗੇਟਿਵ ਆ ਜੀ, ਕਮਿਊਨਿਟੀ ਦਾ ਨਾਂ ਖਰਾਬ ਹੋ ਜੂ ਜੀ। ਉਹ ਮੈਂ ਪੁੱਛਦਾ, ਇਹ ਸਭ ਕੁਝ ਖਰਾਬੀਆਂ ਚੱਲਦੇ ਰਹਿਣ ਨਾਲ ਕਮਿਊਨਿਟੀ ਦਾ ਨਾਂ ਖਰਾਬ ਹੁੰਦਾ ਕਿ ਜਾਂ ਇਹਦੀ ਚਰਚਾ ਕਰਕੇ ਇਸ ਸਭ ਕੁਝ ਨੂੰ ਦਰੁਸਤ ਕਰਨ ਦੇ ਲਈ ਇੱਕ ਰਾਹ ਪੱਧਰਾ ਕਰਨ ਦੇ ਨਾਲ ਕਮਿਊਨਿਟੀ ਦਾ ਨਾਂ ਖਰਾਬ ਹੋ ਜਾਂਦਾ?
ਹੂੰ ਹੂੰ।
ਸੋ ਇਸ ਕਰਕੇ ਜਿਨ੍ਹਾਂ ਲੋਕਾਂ ਨੇ ਇਹ ਵੀਹ ਪੱਚੀ ਸਾਲ ਗੱਲ ਫੈਲਾਈ ਰੱਖੀ ਵੀ ਇਹ ਜੁਰਮਾਂ ਦੀ ਗੱਲ ਨਾ ਕਰੋ, ਸਾਡੀ ਕਮਿਊਨਿਟੀ ਦੇ ਵਿੱਚ ਖਰਾਬੀਆਂ ਦੀ, ਇਹ ਨੈਗੇਟਿਵ ਹੈ, ਇਹਦੇ ਨਾਲ ਨਾਂ ਬਦਨਾਮ ਹੁੰਦਾ ਹੈ, ਅਸਲ ਦੇ ਵਿੱਚ ਉਸ ਸੋਚ ਨੇ, ਉਹਨਾਂ ਲੋਕਾਂ ਨੇ ਸਾਡੀ ਕਮਿਊਨਿਟੀ ਨੂੰ ਬਰਬਾਦ ਕਰਨ ਦੇ ਵਿੱਚ ਜਿਹੜਾ ਜੀ ਪੂਰਾ ਯੋਗਦਾਨ ਪਾਇਆ ਹੈ।
ਹਾਂ।
ਮੈਨੂੰ ਲੱਗਦਾ ਉਹਨਾਂ ਲੋਕਾਂ ਦਾ ਜ਼ਰੂਰ ਕੋਈ ਨਾ ਕੋਈ ਹੱਥ ਹੋਊਗਾ ਇਹਨਾਂ ਕੰਮਾਂ ਦੇ ਵਿੱਚ, ਜਿਹਦੇ ਕਰਕੇ ਉਹ ਚਾਹੁੰਦੇ ਹੀ ਨਹੀਂ ਸੀ, ਚਾਹੁੰਦੀਆਂ ਹੀ ਨਹੀਂ ਸੀ ਵੀ ਇਹਦੀ ਚਰਚਾ ਹੋਵੇ। ਅੱਜ ਵੀ ਹੈਗੇ ਉਹ ਲੋਕ ਜਿਹੜੇ ਚਾਹੁੰਦੇ ਨਹੀਂ ਵੀ ਇਹ ਜਿਹੜੀ ਇਹ ਸੱਚੀ ਗੱਲ ਆ ਉਹ ਸਾਹਮਣੇ ਆਵੇ ਲੋਕਾਂ ਦੇ।
ਬਿਲਕੁਲ।
ਸੋ ਇਸ ਕਰਕੇ ਮੈਂ ਸਮਝਾਂਗਾ ਕਿ ਕਮਿਊਨਿਟੀ ਦੇ ਵਿੱਚ ਮੀਡੀਆ ਦਾ ਬੜਾ ਵੱਡਾ ਰੋਲ ਹੈ, ਭੈਣ ਭਰਾਵਾਂ ਦਾ ਬੜਾ ਸਤਿਕਾਰ ਹੈ, ਧੰਨਵਾਦ ਹੈ। ਪਰ ਜਿਹੜੀ ਗੱਲ ਸੱਚ ਹੈ ਉਹ ਕਦੇ ਨੈਗੇਟਿਵ ਨਹੀਂ ਹੁੰਦੀ, ਉਹ ਤੇ ਸੱਚ ਹੈ। ਨੈਗੇਟਿਵ ਉਹ ਗੱਲ ਹੈ ਜਿਹੜੀ ਕੋਲੋਂ ਬਣਾ ਕੇ ਝੂਠੀ ਕੀਤੀ ਜਾਵੇ। ਜਿਹੜੀ ਗੱਲ ਸੱਚ ਹੈ, ਜਰਨਲਿਜ਼ਮ ਚੱਲਦਾ ਫੈਕਟ ਤੱਥਾਂ ਦੇ ਆਧਾਰ ਤੇ, ਸੱਚ ਦੇ ਆਧਾਰ ਤੇ।
ਹਾਂਜੀ।
ਸੋ ਇਸ ਕਰਕੇ ਸੱਚ ਨੈਗੇਟਿਵ ਨਹੀਂ ਹੁੰਦਾ, ਉਹ ਸੱਚ ਹੈ, ਤਦ ਕਰਕੇ ਉਹ ਚੁੱਭਦਾ ਹੈ। ਸੋ ਚੁੱਭਣਾ ਉਹਨੂੰ ਆ ਜਿਹਦਾ ਕੋਈ ਨਾ ਕੋਈ ਉਹ ਜੁਰਮ ਦੀ ਦੁਨੀਆ ਦੇ ਵਿੱਚ ਇੰਟਰਸਟ ਆਵੇ, ਇੱਦਾਂ ਇਹ ਚੱਲਦਾ ਰਵੇ ਹਲਵਾ ਮਾਂਡਾ ਜੀ। ਇਹ ਐਲ ਐਮ ਆਈਆਂ ਵੇਚਣ ਦੇ ਵਿੱਚ ਜਿਨ੍ਹਾਂ ਦਾ ਹਲਵਾ ਮਾਂਡਾ ਚੱਲਦਾ ਸੀ, ਉਹਨਾਂ ਨੂੰ ਚੁੱਭਦਾ ਸੀ ਵੀ ਇਹ ਬੰਦ ਕਰਾਉਣ ਦੀ ਗੱਲ ਕਿਉਂ ਹੋ ਰਹੀ ਆ।
ਹੂੰ ਹੂੰ। ਹਾਂਜੀ।
ਸੋ ਇਸ ਕਰਕੇ ਜੇ ਇਸ ਕਮਿਊਨਿਟੀ ਨੇ, ਜੇ ਇਸ ਲੋਕਾਂ ਨੇ ਇਸ ਦੁਨੀਆ ਦੇ ਵਿੱਚ ਆਪਣੇ ਹਰ ਇੱਕ ਇਲਲੀਗਲ ਐਕਸ਼ਨ ਨੂੰ ਮਾੜੀ ਗੱਲ ਨਹੀਂ ਸਮਝਿਆ, ਉਹਨਾਂ ਨੇ ਇਸ ਧਰਤੀ ਤੇ ਨਾ ਕੋਈ ਨੰਬਰ ਵਨ ਦੇਸ਼ ਬਣਾਇਆ, ਨਾ ਬਣਾਉਣਾ, ਨਾ ਉਹਨਾਂ ਨੇ ਨੰਬਰ ਵਨ ਬਣੇ ਬਣਾਏ ਇਹਨਾਂ ਦੇਸ਼ਾਂ ਨੂੰ ਨੰਬਰ ਵਨ ਛੱਡਣਾ। ਉਹ ਤੁਹਾਡੇ ਸਾਹਮਣੇ ਆ ਸਭ ਕੁਝ। ਤੋ ਇਸ ਕਰਕੇ ਜਿਨ੍ਹਾਂ ਲੋਕਾਂ ਨੇ ਨੰਬਰ ਵਨ ਦੇਸ਼ ਬਣਾਏ ਸੀ, ਉਹਨਾਂ ਨੇ ਆਪਣੇ ਕਿਰਦਾਰ ਸਭ ਤੋਂ ਪਹਿਲਾਂ ਬਲਵਾਨ ਕੀਤੇ ਸੀਗੇ।
ਬਿਲਕੁਲ।
ਉਹਨਾਂ ਨੇ ਇਹਨਾਂ ਗਲਤ ਚੀਜ਼ਾਂ ਨੂੰ, ਜੁਰਮਾਂ ਨੂੰ, ਬੇਈਮਾਨੀਆਂ ਨੂੰ ਮਾੜੀ ਗੱਲ ਸਮਝਿਆ ਸੀ, ਤਾਂ ਜਾ ਕੇ ਸਿੱਧੇ ਪਾਸੇ ਵੱਲ ਨੂੰ ਤੁਰੇ ਸੀਗੇ। ਸੋ ਇਸ ਕਰਕੇ ਇੱਥੇ ਆ ਕੇ ਆਪਾਂ ਨੂੰ ਇਹਨਾਂ ਦੀਆਂ ਖਰਾਬੀਆਂ ਕੱਢਣੀਆਂ ਆ ਜਾਂਦੀਆਂ, ਆਪਣੀਆਂ ਖਰਾਬਾਂ ਖਰਾਬੀਆਂ ਆਪਾਂ ਕੱਢਦੇ ਨਹੀਂ, ਨਾ ਉਹਨਾਂ ਦੀ ਗੱਲ ਹੀ ਕਰਨ ਨੂੰ ਤਿਆਰ ਹੈ। ਇਹਨਾਂ ਦੀਆਂ ਖਰਾਬੀਆਂ ਜੇ ਉੱਥੇ ਪੰਜਾਬ 'ਚ ਬੈਠਿਆਂ ਸਾਨੂੰ ਕੋਈ ਦੱਸੇ, ਆਪਾਂ ਸੁਣਨ ਨੂੰ ਵੀ ਨਹੀਂ ਤਿਆਰ। ਇੱਥੇ ਆ ਕੇ ਚਾਹ ਪਾਣੀ ਪੀ ਕੇ ਜਾਣੀ ਟੈਚੀ ਟੁੱਚੀ ਰੱਖ ਕੇ ਸਾਨੂੰ ਇਹਨਾਂ ਦੀਆਂ ਖਰਾਬੀਆਂ ਤਾਂ ਆਇਡੈਂਟੀਫਾਈ ਕਰਨੀਆਂ ਆ ਜਾਂਦੀਆਂ, ਆਪਣੀਆਂ ਨਹੀਂ ਅਸੀਂ ਕਰਦੇ ਕਦੀ ਵੀ।
ਹਾਂਜੀ।
ਜਦੋਂ ਤੱਕ ਅਸੀਂ ਆਪਣੇ ਕਿਰਦਾਰ ਦੇ ਵਿੱਚ ਦਰੁਸਤੀ ਨਹੀਂ ਕਰਦੇ ਵੀ ਅਸੀਂ ਆਪਣੇ ਅੰਦਰੋਂ ਸ਼ੁਰੂਆਤ ਕਰੀਏ ਨੁਕਸ ਕੱਢਣ ਦੀ, ਉਦੋਂ ਤੱਕ ਸਾਡਾ ਇਹ ਮਾਹੌਲ ਕਮਿਊਨਿਟੀ ਦਾ ਕਦੇ ਵੀ ਠੀਕ ਨਹੀਂ ਹੋਏਗਾ। ਅਗਲੀ ਜਨਰੇਸ਼ਨ ਦੇ ਵਿੱਚ ਵੀ ਅਸੀਂ ਇਹ ਕ੍ਰਾਈਮ ਆ ਜਿਹੜਾ ਕ੍ਰਿਮੀਨਲ ਮਾਨਸਿਕਤਾ ਜਿਹੜੀ ਆ ਉਹ ਪਾਸ ਔਨ ਕਰ ਦਿੱਤੀ ਹੋਈ ਹੈ। ਇਹੀ ਸਿੱਟਾ ਕਿ ਇਹ ਜਿਹੜੇ ਅਮਨ ਕੰਗ, ਮਨੀ ਧਾਲੀਵਾਲ ਆਸਟ੍ਰੇਲੀਅਨ, ਇਹ ਸਿੱਖੀ ਸਰੂਪ ਵਾਲਾ ਗੁਰਵਿੰਦਰ ਸਿੰਘ, ਇੱਥੋਂ ਦੇ ਬੋਰਨ ਅਗਲੀ ਜਨਰੇਸ਼ਨ ਜਿਹੜੇ ਅੱਜ ਵੀ ਉਹ ਡਰੱਗ ਦੇ ਕੌਮਾਂਤਰੀ ਅੰਤਰਰਾਸ਼ਟਰੀ ਪੱਧਰ ਦੇ ਸਭ ਤੋਂ ਵੱਡੇ ਜਿਹੜਾ ਜੀ ਧੰਦੇ ਦੇ ਵਿੱਚ ਇਹ ਸ਼ਾਮਲ ਦੱਸੇ ਗਏ ਆ। ਸੋ ਇਸ ਕਰਕੇ ਛੋਟੇ ਤੋਂ ਲੈ ਕੇ ਵੱਡੇ ਜੁਰਮ ਤੱਕ, ਆ ਮੱਖਣ ਘਿਓ ਚੋਰੀ ਕਰ ਲਓ ਹੋਰ ਕੁਛ ਨਹੀਂ ਤੇ, ਉਹ ਸ਼ਰਾਬਾਂ ਚੋਰੀ ਕਰ ਲਓ ਹੋਰ ਕੁਛ ਨਹੀਂ ਤੇ, ਤੇ ਜੇ ਸੋਨੇ ਨੂੰ ਹੱਥ ਪੈ ਗਿਆ ਕੁਆਂਟਲ ਨੂੰ ਤੇ ਉਹ ਚੋਰੀ ਕਰ ਲਓ, ਜੇ ਆ ਹੁਣ ਤੀਹ ਕਿਲੋ ਕੋਕੀਨ ਨੂੰ ਹੱਥ ਪੈ ਗਿਆ ਤੇ ਉਹ ਕਰ ਲਓ ਦੇਸ਼ ਵਿਦੇਸ਼ਾਂ ਦੇ ਵਿੱਚ। ਸੰਤ ਸਿੰਘ ਜੀ ਮਸਕੀਨ ਵਾਲੀ ਗੱਲ ਇਨ ਬਿਨ ਸੱਚ ਹੋ ਗਈ ਕਿ ਗੱਲ ਸਿਰਫ ਮੌਕਾ ਮਿਲਣ ਦੀ ਹੈ। ਚੋਰ ਜਾਂ ਚੋਰਨੀ ਨੂੰ ਛੋਟਾ ਮੌਕਾ ਮਿਲਿਆ ਤੇ ਛੋਟਾ ਚੋਰ ਚੋਰਨੀ, ਵੱਡਾ ਮੌਕਾ ਮਿਲਿਆ ਤੇ ਵੱਡਾ ਚੋਰ ਚੋਰਨੀ। ਆ ਸਭ ਕੁਝ ਸਾਡੇ ਸਾਹਮਣੇ ਅੱਖਾਂ ਦੇ ਕੰਧ ਤੇ ਲਿਖਿਆ ਸੱਚ, ਅਸੀਂ ਪੜ੍ਹਨ ਨੂੰ ਹੀ ਬਸ ਤਿਆਰ ਨਹੀਂ ਗੇ।
ਜੌਹਲ ਸਾਹਿਬ, ਬਿਲਕੁਲ ਜਿੱਦਾਂ ਤੁਸੀਂ ਦੱਸਿਆ ਕਿ ਜਿੱਥੇ ਜਿੱਥੇ ਵੀ ਹੱਥ ਪੈਂਦਾ ਬਈ ਸਹੁੰ ਖਾਧੀ ਹੋਆ ਸਾਡੇ ਲੋਕਾਂ ਨੇ ਵੀ ਅਸੀਂ ਬਾਜ਼ ਨਹੀਂ ਆਉਣਾ। ਜੌਹਲ ਸਾਹਿਬ, ਕਿੰਨੀਆਂ ਖਬਰਾਂ ਅਸੀਂ ਡਰੱਗ ਦੇ ਨਾਲ ਰਿਲੇਟਡ ਕਹਿ ਚੁੱਕਾ ਵੀ ਹਰ ਵੀਕਐਂਡ ਤੇ, ਵੀਕ ਤੱਕ ਹੀ ਵੀਕ ਡੇਜ਼ ਵੀ ਹੋ ਗਿਆ ਜਾਂ ਵੀਕ ਹੋ ਗਿਆ ਕਿ ਆਪਣੇ ਚਾਰ ਤਿੰਨ ਚਾਰ ਬਾਰਡਰ ਆ ਜਿਹੜੇ ਜੀ ਅਮਰੀਕਾ ਨੂੰ ਲੱਗਦੇ ਆ, ਕਦੀ ਕੋਈ ਉੱਥੇ ਕਹਿੰਦੇ ਜੀ ਫਲਾਨਾ ਬਰੈਂਪਟਨ ਦੇ ਨਾਲ ਰਿਲੇਟਡ ਫੜਿਆ ਗਿਆ, ਕੋਈ ਫਲਾਨੀ ਮਿਸੀਸਾਗਾ ਦਾ ਸੀਗਾ ਫੜਿਆ ਗਿਆ, ਤੇ ਜਦੋਂ ਪਤਾ ਲੱਗਦਾ ਕੌਣ ਆ ਜੀ, ਉਹ ਰਣਬੀਰ ਸਿੰਘ ਸੀ, ਉਹ ਸੁਰਿੰਦਰ ਸਿੰਘ ਸੀ, ਉਹ ਫਲਾਨਾ ਸਿੰਘ ਸੀ। ਬਈ ਇਹ ਜੇ ਅਸੀਂ ਪਿਛਲੇ ਕੁਝ ਸਾਲਾਂ ਨੂੰ ਧੌਣ ਘੁਮਾ ਕੇ ਜੌਹਲ ਸਾਹਿਬ ਵੇਖਦੇ ਹਾਂ, ਜਿੱਦਾਂ ਨਾ ਅਸੀਂ ਸਾਡੇ ਭੈਣ ਭਰਾ ਸਾਡੇ ਲੋਕ ਗੱਲਾਂ ਤਾਂ ਬਹੁਤ ਕਰਦੇ ਆ, ਉਹ ਕੈਨੇਡਾ ਦਾ ਬੁਰਾ ਹਾਲ ਹੋ ਗਿਆ, ਕੈਨੇਡਾ ਤਾਂ ਬਸ, ਕੈਨੇਡਾ ਤਾਂ ਖਤਮ ਹੋ ਗਿਆ, ਪਰ ਜੌਹਲ ਸਾਹਿਬ ਤੁਹਾਡੀ ਗੱਲ ਦੇ ਵਿੱਚ ਬਹੁਤ ਵਜ਼ਨ ਆ ਕਿ ਇਹਨੂੰ ਖਤਮ ਕਰਨ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਕਿਹਨਾਂ ਦਾ, ਉਹ ਦੱਸੋ।
ਜਾਂ ਉਹੀ ਨਾ ਵੀ ਇੱਥੇ ਆਇਆ ਕੌਣ ਆ, ਬਰੈਂਪਟਨ ਖਰਾਬ ਹੋ ਗਿਆ, ਇੱਥੇ ਆਇਆ ਕੌਣ ਹੈ, ਸਰੀ ਖਰਾਬ ਹੋ ਗਿਆ। ਉਹ ਇਹ ਤੀਹ ਸਾਲ ਪਹਿਲਾਂ ਠੀਕ ਸੀ, ਅਸੀਂ ਇਹਨੂੰ ਪਿਆ, ਅੱਜ ਕੀ ਹੋ ਗਿਆ, ਉੱਥੇ ਕੌਣ ਆਇਆ?
ਤੁਸੀਂ ਗੱਲ ਆਪਣੇ ਪੀੜ੍ਹੀ ਥੱਲੇ ਸੋਟਾ ਮਾਰ ਕੇ ਤੇ ਦੇਖੀਏ ਤੇ ਸਹੀ। ਸੋ ਇਸ ਕਰਕੇ ਮੈਂ ਸਮਝਾਂਗਾ ਵੀ ਲੱਖ ਨੁਕਸ ਹੋਣਗੇ ਕੈਨੇਡਾ ਦੇ ਲੋਕਾਂ 'ਚ ਜਿਹੜੇ ਆਪਾਂ ਇੱਥੇ ਆ ਕੇ ਕੱਢਦੇ ਹਾਂ, ਉੱਥੇ ਨਹੀਂ ਮੰਨਦੇ। ਲੱਖ ਕਸੂਰ ਹੋਣਗੇ ਇਹਨਾਂ ਵਿੱਚ, ਪਰ ਮੈਨੂੰ ਇਹ ਲੱਗਦਾ ਵੀ ਜੇ ਇੰਨੀਆਂ ਇਹ ਖਰਾਬ ਥਾਵਾਂ ਸੀ ਤੇ ਇਹਨਾਂ ਨੇ ਸਾਨੂੰ ਆਪਣੇ ਵੱਲ ਖਿੱਚਿਆ ਕਿਉਂ ਹੋਇਆ? ਅੱਜ ਤੱਕ ਖਿੱਚ ਰਹੀ ਹੈ। ਕਿਸੇ ਹਵਾਈ ਅੱਡੇ ਤੇ ਇੱਥੇ ਜਾ ਕੇ ਦੇਖ ਲਓ, ਅੱਜ ਵੀ ਲੋਕ ਤਰਲੇ ਕਰਦੇ ਤੇ ਕਰਦੀਆਂ ਵੀ ਪੈਰ ਪਾ ਲੈਣ ਦੋ ਕੈਨੇਡਾ ਦੇਸ਼ ਵਿੱਚ। ਉੱਥੇ ਪੰਜਾਬ ਚਲੇ ਜਾਓ, ਭਾਰਤ ਚਲੇ ਜਾਓ, ਗੁਜਰਾਤ ਚਲੇ ਜਾਓ, ਹੋਰ ਦੁਨੀਆ ਦੇ ਕਈ ਹਿੱਸਿਆਂ 'ਚ ਚਲੇ ਜਾਓ, ਦੁਨੀਆ ਤੁਹਾਡੇ ਪੈਰ ਧੋ ਕੇ ਪੀਣ ਨੂੰ ਤਿਆਰ ਆ ਵੀ ਕੈਨੇਡਾ ਤੋਂ ਆਏ ਹੋ, ਸਾਨੂੰ ਵੀ ਨਾਲ ਲੈ ਚੱਲੋ। ਚਲੋ ਪਹੁੰਚ ਕੇ ਇੱਥੇ ਉਹਨਾਂ ਦੀ ਅਣਖ ਜਾਗ ਪੈਂਦੀ ਹੋਊਗੀ, ਪਰ ਉੱਥੇ ਤਾਂ ਮਰੀ ਰਹਿੰਦੀ ਆ ਨਾ।
ਹਾਂਜੀ
ਉਹ ਇਸ ਕਰਕੇ ਮੈਂ ਸਮਝਾਂਗਾ ਵੀ ਇਹ ਸਾਡੀ ਦੌੜ ਹੀ ਦੱਸ ਰਹੀ ਆ ਵੀ ਇਹਨਾਂ ਲੋਕਾਂ ਦੇ ਵਿੱਚ ਨੁਕਸ ਸਾਡੇ ਮੁਕਾਬਲੇ ਕਿਤੇ ਘੱਟ ਹੋਣਗੇ। ਮੈਂ ਸੰਸਾਰ ਸਾਰਾ ਗਿਆ, ਮੈਨੂੰ ਨੀ ਕੋਈ ਐਸਾ ਦੇਸ਼ ਮਿਲਿਆ, ਕੋਈ ਜਗ੍ਹਾ ਮਿਲੀ ਜਿੱਥੇ ਇਨਸਾਨ ਰਹਿੰਦੇ ਆ ਤੇ ਉਹਨਾਂ ਵਿੱਚ ਨੁਕਸ ਹੈ ਨਹੀਂ, ਕੋਈ ਨਹੀਂ ਮੈਨੂੰ ਮਿਲੀ।
ਹਾਂਜੀ
ਤੇ ਜੇ ਕਿਸੇ ਭੈਣ ਭਰਾ ਨੂੰ ਦਿਸਦੀ ਆ ਨਕਸ਼ੇ ਦੇ ਉੱਤੇ ਤੇ ਚਲੋ ਆਪਾਂ ਹੁਣ ਉਧਰ ਨੂੰ ਚਲੇ ਚੱਲਦੇ ਆ, ਜੇ ਬਾਕੀ ਸਾਰੀ ਤਸੱਲੀ ਹੋ ਗਈ ਆ ਕੈਨੇਡਾ ਵਿੱਚ ਤਾਂ। ਸੋ ਇਸ ਕਰਕੇ ਮੈਂ ਸਮਝਾਂਗਾ ਵੀ ਆਪਾਂ ਇੱਥੇ ਆਏ ਸੀ ਕਿ ਇਹ ਚੰਗੀਆਂ ਥਾਵਾਂ ਹੈਗੀਆਂ, ਇਹ ਸਵਰਗ ਵਰਗੇ ਮੁਲਕ ਹੈ, ਇਹਨਾਂ ਦੇ ਵਿੱਚ ਸਵਰਗਾਂ ਦੇ ਵਿੱਚ ਇਹ ਚਾਹੀਦਾ ਸੀ ਇਹਨਾਂ ਦੇ ਆ ਕੇ ਗੁਣ ਗ੍ਰਹਿਣ ਕਰਦੇ, ਆਪਣੇ ਗੁਣ ਨਾਲ ਲੈ ਕੇ ਆਉਂਦੇ।
ਹੂੰ
ਪਰ ਅਸੀਂ ਕੀ ਕਰ ਰਹੇ ਹਾਂ, ਆਪਣੇ ਔਗਣ ਸਾਰੇ ਪੰਡ ਭਰ ਕੇ ਨਾਲ ਸਿਰ 'ਚ ਲੈ ਕੇ ਆ ਰਹੇ ਹਾਂ। ਇੱਥੋਂ ਵੀ ਜਾਣੇ ਜਿਹੜੇ ਜਿੰਨੇ ਚੋਰ, ਜਿੰਨੇ ਭੰਗੀ, ਜਿੰਨੇ ਅਸੀਂ ਗੱਲਾਂ ਕਰਦੇ ਨੁਕਸਾਂ ਵਾਲੇ ਲੋਕਾਂ ਦੀਆਂ, ਉਹਨਾਂ ਕੋਲੋਂ ਔਗਣ ਲੈ ਕੇ ਜਾਣੀ ਜ਼ਿੰਦਗੀ 'ਚ ਗ੍ਰਹਿਣ ਕਰਦੇ ਹਾਂ, ਇਹਨਾਂ ਦੀਆਂ ਗਾਲਾਂ ਸਿੱਖਦੇ ਹਾਂ, ਇਹਨਾਂ ਨੂੰ ਗਾਲਾਂ ਸਿਖਾਉਂਦੇ ਹਾਂ। ਬਹੁਤ ਉਦਾਹਰਣਾਂ ਇਹਦੀਆਂ ਮਿਲ ਜਾਂਦੀਆਂ। ਇਸ ਕਰਕੇ ਜੇ ਤਾਂ ਅਸੀਂ ਗੁਣ ਦਵਾਂਗੇ, ਗੁਣ ਲਵਾਂਗੇ ਤੇ ਗੁਣ ਪੈਦਾ ਹੋਵੇਗਾ, ਦੂਣ ਸਵਾਇਆ।
ਹਾਂਜੀ
ਔਗਣ ਲਵਾਂਗੇ, ਔਗਣ ਦਿਆਂਗੇ ਤੇ ਫਿਰ ਉਹਦਾ ਵੀ ਸਿੱਟਾ ਆਪਣੇ ਸਾਹਮਣੇ ਹੀ ਹੈ। ਇਸ ਕਰਕੇ ਥੋੜ੍ਹਾ ਜਿਹਾ ਮੈਨੂੰ ਲੱਗਦਾ ਕਿ ਜਿਹੜਾ ਮਨ ਦੀ ਪ੍ਰਵਿਰਤੀ ਨੂੰ ਨਹੀਂ ਨਾ ਅਸੀਂ ਠੀਕ ਰੱਖ ਸਕੇ, ਉਹਦੇ ਕਰਕੇ ਜਿਹੜਾ ਜੀ ਵੀ ਸਿੱਟਾ ਸਾਨੂੰ ਆਸ ਦੇ ਮੁਤਾਬਕ ਉਹ ਨਹੀਂ ਮਿਲ ਰਿਹਾ ਜੋ ਪ੍ਰਵਾਸ ਦਾ ਹੋਣਾ ਚਾਹੀਦਾ ਸੀਗਾ। ਜਿਹਦੇ ਕਰਕੇ ਤੁਸੀਂ ਮਿਲਟਨ ਜੇਲ੍ਹ ਚਲੇ ਜਾਓ, ਜੇਲ੍ਹ ਤੁਸੀਂ ਦੇਖ ਲਓ ਵੀ ਉੱਥੇ ਕੌਣ ਲੋਕ ਬੈਠੇ ਆ ਜੀ, ਹਨਾ।
ਬਿਲਕੁਲ
ਬਹੁਤ ਲੋਕ ਤੁਹਾਨੂੰ ਮਿਲ ਜਾਣਗੇ ਜਿਹੜੇ ਸਟੱਡੀ ਪਰਮਿਟ ਜੀ, ਵਰਕ ਪਰਮਿਟ ਜੀ, ਵਿਜ਼ਟਰ ਵੀਜ਼ਾ ਜੀ, ਸਿਟੀਜ਼ਨ ਜੀ, ਪੀ ਆਰ ਜੀ ਵਗੈਰਾ ਵਗੈਰਾ, ਹਨਾ। ਸੋ ਮੈਂ ਸਮਝਾਂਗਾ ਵੀ ਵਿਦੇਸ਼ਾਂ ਤੋਂ ਆਏ ਹੋਏ ਕੈਨੇਡੀਅਨ ਲੋਕਾਂ ਨੇ ਇੱਥੋਂ ਦੇ ਜੰਮਪਲ ਨੇ ਉਹ ਤੰਗੀਆਂ ਤੁਰਸ਼ੀਆਂ, ਉਹ ਦੌੜਾਂ ਨਹੀਂ ਦੇਖੀਆਂ ਜਿੱਦਾਂ ਉੱਥੋਂ ਲੋਕ ਤਰਸਦੇ ਆ ਨਿਕਲਣ ਨੂੰ।
ਹਾਂਜੀ
ਉਹ ਜਿਨ੍ਹਾਂ ਨੇ ਉਹ ਸਭ ਕੁਝ ਦੇਖ ਕੇ ਇੱਥੇ ਕੈਨੇਡਾ 'ਚ ਆਸਰਾ ਲਿਆ ਸੀ, ਉਹਨਾਂ ਨੂੰ ਥੋੜ੍ਹੇ ਥੋੜ੍ਹੀਆਂ ਨੂੰ ਨਹੀਂ, ਸਾਰੇ ਸਾਰੀਆਂ ਨੂੰ ਸੌ ਪਰਸੈਂਟ ਨੂੰ ਭੱਲ ਪਚਣੀ ਚਾਹੀਦੀ ਸੀ, ਸੌ ਪਰਸੈਂਟ ਨੂੰ ਭੱਲ ਪਚਣੀ ਚਾਹੀਦੀ ਸੀ ਹਰੇਕ ਨੂੰ। ਤੇ ਪਰ ਇਹ ਜੇਲ੍ਹਾਂ ਦੇ ਵਿੱਚ ਤਾੜੇ ਹੋਏ ਤੇ ਤਾੜੀਆਂ ਹੋਈਆਂ ਸਾਨੂੰ ਦੱਸ ਰਹੇ ਆ ਔਰੰਜਵਿਲ ਵਰਗੀ ਕੋਰਟ, ਜਿੱਥੇ ਤੁਹਾਨੂੰ ਪਤਾ ਵੀ ਉੱਥੇ ਸਵਰਗ ਵਰਗਾ ਜੀਵਨ ਹੁੰਦਾ ਸੀ ਕਿਸੇ ਵੇਲੇ, ਅੱਜ ਉੱਥੇ ਜਾ ਕੇ ਅਦਾਲਤ ਵਿੱਚ ਖੜੇ ਹੋ ਜਾਓ ਬਾਹਰ, ਤੁਸੀਂ ਦੇਖੋ ਕਿਸ ਤਰ੍ਹਾਂ ਦੇ ਲੋਕ ਤਰੀਕਾਂ ਭੁਗਤਣ ਆ ਰਹੇ ਆ, ਤੁਹਾਨੂੰ ਆਪਣੇ ਆਪ ਪਤਾ ਲੱਗੂਗਾ।
ਹੂੰ ਹੂੰ
ਬਰੈਂਪਟਨ ਚਲੇ ਜਾਓ ਅਦਾਲਤ ਦੇ ਬਾਹਰ, ਟੋਰਾਂਟੋ ਚਲੇ ਜਾਓ, ਚਲੋ ਉਹ ਤਾਂ ਪੁਰਾਣੇ ਹੋ ਗਏ ਇਲਾਕੇ, ਨਵੇਂ ਇਲਾਕੇ ਵੀ ਨਹੀਂ ਬਖਸ਼ੇ।
ਹਾਂਜੀ ਹਾਂਜੀ
ਨਵੇਂ ਜਿੱਥੋਂ ਮੱਖਣ ਘਿਓ ਚੋਰੀ ਕਰਦੇ ਪੰਜਾਬੀ ਮੁੰਡੇ ਫੜ ਹੋਏ ਐ, ਤੁਸੀਂ ਉਹ ਇਲਾਕੇ ਸਵਰਗ ਵਰਗੇ ਜਿੱਥੇ ਇਹਨਾਂ ਚੀਜ਼ਾਂ ਦਾ ਲੋਕਾਂ ਨੂੰ ਪਤਾ ਹੀ ਨਹੀਂ, ਲੋਕ ਜਿੰਦੇ ਤੱਕ ਨਹੀਂ ਲਾਉਂਦੇ।
ਹਾਂਜੀ ਹਾਂਜੀ
ਸੋ ਸਿਉਂਕ ਤੇ ਘੁਣ ਬਣ ਕੇ ਅਸੀਂ ਜਿਹੜਾ ਜੀ ਵੀ ਇਸ ਦੇਸ਼ ਨੂੰ ਅੰਦਰੋਂ ਅੰਦਰੀ ਖਾਣ ਦੇ ਸਾਰੇ ਜਿਹੜੇ ਪ੍ਰਬੰਧ ਕੀਤੇ ਹੋਏ ਆ ਸਿਰਾਂ ਦੇ ਵਿੱਚ, ਇਹ ਸਾਨੂੰ ਠੀਕ ਕਰਨੇ ਪੈਣਗੇ ਜੀ।
ਬਿਲਕੁਲ ਜੌਹਲ ਸਾਹਿਬ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਇਹਨਾਂ ਨੂੰ ਬਿਲਕੁਲ ਦਰੁਸਤ ਕਰਨ ਦੀ ਲੋੜ ਆ। ਜਿਸ ਤਰ੍ਹਾਂ ਅਸੀਂ ਛੇ ਨਾਂ ਹੁਣ ਬੋਲੇ ਆ, ਤੁਸੀਂ ਦੇਖੋ ਕਿ ਕੈਨੇਡਾ ਤੋਂ ਲੱਗ ਕੇ ਆਸਟ੍ਰੇਲੀਆ ਤੱਕ ਤਾਰਾਂ ਜੁੜੀਆਂ ਹੋਈਆਂ। ਅੱਗੇ ਅਸੀਂ ਮੋਸਟਲੀ ਗੱਲ ਕਰਦੇ ਸੀ ਕਿ ਸਾਡੇ ਇੱਥੇ ਦੇ ਸਿਟੀਜ਼ਨ ਘੱਟ ਵਿਗੜੇ ਹੋਏ ਆ, ਸਿਰਫ ਵਿਗੜੇ ਸੀ ਕੁਛ ਕੁ ਜਿਹੜੇ ਐਲ ਐਮ ਨੂੰ ਜਿਹੜੇ ਗਲਤ ਢੰਗ ਦੇ ਨਾਲ ਵੇਚਦੇ ਸੀ, ਚਲੋ ਉਹਨੂੰ ਤਾਂ ਨੱਥ ਪਈ, ਪਰ ਆਹ ਡਰੱਗ ਚੋਂ ਕਦੋਂ ਇਹ ਲੋਕ ਬਾਹਰ ਨਿਕਲਣਗੇ ਜੌਹਲ ਸਾਹਿਬ?
ਨਹੀਂ ਦੇਖੋ, ਇਹਦੇ ਵਿੱਚ ਜਿਹੜਾ ਨਾ ਜੀ ਵੀ ਗਰੀਡ ਸ਼ਾਮਲ ਹੈ, ਸੌਖੇ ਤਰੀਕਿਆਂ ਨਾਲ ਇਹ ਹੁਣ ਜਾਣੀ ਕਿ ਡਿਪਾਰਟਮੈਂਟਸ ਦੇ ਵਿੱਚ ਅੰਦਰ ਤੱਕ ਇਹਨਾਂ ਨੇ ਇਹ ਤਾਰਾਂ ਆਪਣੀਆਂ ਜਿਹੜੀਆਂ ਜੋੜੀਆਂ ਹੋਈਆਂ ਸੀਗੀਆਂ। ਅੱਜ ਦਾ ਸੋਨਾ ਚੋਰੀ ਹੋਇਆ ਸੀਗਾ, ਉਹ ਵੀ ਸਾਰੇ ਅੰਦਰੋਂ ਹੀ ਬੰਦੇ ਨਿਕਲੇ, ਜਿਨ੍ਹਾਂ ਨੇ ਜਾਣੀ ਕਿ ਚੋਰੀ ਕਰਨ ਤੋਂ ਰੋਕਣਾ ਸੀ ਉਹਨਾਂ ਨੇ ਚੋਰੀ ਕੀਤਾ ਉਹ। ਸੋ ਜਾਣੀ ਵਾੜ ਹੀ ਖੇਤ ਨੂੰ ਖਾ ਗਈ।
ਇਹ ਵੈਸੇ ਜੌਹਲ ਸਾਹਿਬ, ਇੱਕ ਇੱਕ ਅਸੀਂ ਜਿੱਦਾਂ ਸਵਰਗ ਵਰਗੇ ਦੇਸ਼ਾਂ ਦੇ ਵਿੱਚ ਰਹਿੰਦੇ ਹਾਂ, ਤਾਂ ਇੱਕ ਸਾਡੇ ਪੰਜਾਬ ਦੇ ਵਿੱਚ ਪਿਛਲੇ ਦੋ ਡੇਢ ਮਹੀਨੇ ਤੋਂ ਇੱਕ ਭਗਵੰਤ ਮਾਨ ਸਰਕਾਰ ਵੱਲੋਂ ਕੰਮ ਆਰੰਭਿਆ ਗਿਆ ਜੀ ਯੁੱਧ ਨਸ਼ਿਆਂ ਵਿਰੁੱਧ, ਪਰ ਜੌਹਲ ਸਾਹਿਬ ਉੱਥੇ ਤਾਂ ਮੈਨੂੰ ਲੱਗਦਾ ਨਹੀਂ ਕਿ ਪੰਜ ਪਰਸੈਂਟ ਵੀ ਫਰਕ ਪਿਆ। ਅੱਜ ਬਠਿੰਡਾ ਡਿਸਟ੍ਰਿਕਟ ਦੇ ਕੁਝ ਪਿੰਡ ਇਕੱਠੇ ਹੋ ਕੇ ਗਏ ਆ, ਇੱਕ ਟੀਚਰ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਪੁਲਿਸ ਨੇ। ਇੱਦਾਂ ਦੀਆਂ ਲੱਖਾਂ ਹੀ ਉਦਾਹਰਨਾਂ ਜਿਹੜੀਆਂ ਪੁਲਿਸ ਵੱਲੋਂ ਆ। ਜੌਹਲ ਸਾਹਿਬ, ਤੁਸੀਂ ਫੜਦੇ ਆ ਕਿਸੇ ਨੂੰ ਯਾਰ, ਪੁੱਛ ਗਿੱਛ ਲਈ ਰਿਮਾਂਡ ਲਓ, ਪਰ ਉਹ ਟੀਚਰ ਮੁੰਡੇ ਨੂੰ ਜਿਹੜਾ ਜੀ ਕਰੰਟ ਲਾ ਲਾ ਕੇ ਮਾਰ ਦਿੱਤਾ ਗਿਆ, ਪਤਾ ਨਹੀਂ ਕਿੱਧਰ ਨੂੰ ਭਗਵੰਤ ਮਾਨ ਸਰਕਾਰ ਵੀ ਤੁਰੀ ਹੋਈ ਆ।
ਨਹੀਂ ਦੇਖੋ ਜੀ, ਵੀ ਜਿਹੜਾ ਇਹ ਪੁਲਿਸ ਦਾ ਅੰਨ੍ਹਾ ਰਾਜ ਹੈ, ਇਹਦੇ ਤੇ ਆਪਾਂ ਹੈਗੇ ਆ ਖਿਲਾਫ। ਇਹ ਸਭ ਕੁਛ ਆਪਾਂ ਬੀਤੇ ਸਮਿਆਂ ਦੇ ਵਿੱਚ ਦੇਖਿਆ, ਹੰਢਾਇਆ ਕਮਿਊਨਿਟੀ ਨੇ। ਪਰ ਇਹ ਨਸ਼ੇ ਤੇ ਡਿਪਰੈਸ਼ਨ ਦੋ ਚੀਜ਼ਾਂ ਲਈ ਮੇਰੀ ਮਾਨਸਿਕਤਾ ਬੜੀ ਸਪਸ਼ਟ ਹੈ ਕਿ ਇਹਦੇ ਵਾਸਤੇ ਨਾ ਸਾਨੂੰ ਕਿਸੇ ਡਾਕਟਰ ਦੀ ਲੋੜ ਹੈ, ਨਾ ਸਾਨੂੰ ਕਿਸੇ ਪੁਲਿਸ ਦੀ ਲੋੜ ਹੈ, ਕਿਉਂਕਿ ਇਹ ਸ਼ਰਾਬ ਦੇ ਠੇਕੇ ਹੋਣਗੇ, ਇਹ ਭੰਗ ਦੀਆਂ ਦੁਕਾਨਾਂ ਹੋਣਗੀਆਂ, ਇਹ ਨਸ਼ਿਆਂ ਦੀਆਂ ਵੀ ਹੋਣਗੀਆਂ, ਸਰਕਾਰਾਂ ਨੇ ਬਹੁਤ ਖੋਲ੍ਹਤੀਆਂ, ਪਰ ਅੱਜ ਤੱਕ ਕਿਸੇ ਦੀ ਹਿੰਮਤ ਨਹੀਂ ਪਈ ਵੀ ਮੇਰੇ ਮੂੰਹ ਦੇ ਵਿੱਚ ਕੋਈ ਚੀਜ਼ ਆ ਕੇ ਪਾ ਗਿਆ ਹੋਵੇ ਜੀ।
ਹਾਂਜੀ
ਸੋ ਇਸ ਕਰਕੇ ਆਪਣੇ ਹੱਥਾਂ ਨਾਲ, ਆਪਣੇ ਮੂੰਹਾਂ ਨਾਲ, ਆਪਣੀਆਂ ਨਾੜਾਂ ਦੇ ਵਿੱਚ ਵੀ ਅੱਜ ਤੱਕ ਚਲੋ ਇਹ ਅਸੀਂ ਪਖੰਡ ਫੜ ਲਏ ਵੀ ਆਪਣੇ ਮੂੰਹਾਂ ਦੇ ਰਾਹੀਂ ਆਪੇ ਹੀ ਅੰਦਰ ਪਾਉਂਦੇ ਹਾਂ ਜੀ, ਸਾਡੇ ਅੰਦਰ ਤੇ ਕੋਈ ਨਹੀਂ ਪਾਉਂਦਾ।
ਬਿਲਕੁਲ ਜੀ।
ਹੁਣ ਮੈਂ ਸਾਰੀ ਦੁਨੀਆ 'ਚ ਗਿਆ, ਮੈਨੂੰ ਤਾਂ ਕਿਸੇ ਨੇ ਨਹੀਂ ਕੁਛ ਖਿਲਾਇਆ ਪਿਲਾਇਆ ਜੀ।
ਹਾਂਜੀ
ਕਿਸੇ ਨੇ ਮੈਨੂੰ ਕਿਉਂ ਨਹੀਂ ਕੁਛ ਖਿਲਾਇਆ ਪਿਲਾਇਆ? ਕਿਉਂਕਿ ਮੈਂ ਖਾਣਾ ਪੀਣਾ ਹੀ ਨਹੀਂ ਸੀਗਾ। ਸੋ ਇਸ ਕਰਕੇ ਮੈਂ ਸਮਝਾਂਗਾ ਵੀ ਇਹ ਡਿਪਰੈਸ਼ਨ ਤੇ ਇਹ ਨਸ਼ੇ ਜਿੰਨਾ ਚਿਰ ਕੋਈ ਵਿਅਕਤੀ ਆਪ ਨਹੀਂ ਨਾ ਛੱਡਣਾ ਚਾਹੁੰਦਾ, ਕੋਈ ਨਹੀਂ ਇਹਨਾਂ ਦੇ ਛਡਾ ਸਕਦਾ, ਕੋਈ ਸਰਕਾਰਾਂ ਨਹੀਂ ਛਡਾ ਸਕਦੀਆਂ।
ਹਾਂਜੀ
ਸਰਕਾਰਾਂ ਦੇ ਠੇਕੇ ਖੋਲ੍ਹਣ ਨੂੰ ਤੇ ਆਪਾਂ ਗਲਤ ਕਹਿੰਦੇ ਹਾਂ, ਪਰ ਠੇਕੇ ਤੇ ਸਾਨੂੰ ਕੋਈ ਬੰਨ੍ਹ ਕੇ ਥੋੜ੍ਹਾ ਲੈ ਕੇ ਜਾਂਦਾ ਵੀ ਤੁਸੀਂ ਖਰੀਦੋ ਵੀ ਜ਼ਰੂਰ, ਖਰੀਦਣ ਤੇ ਅਸੀਂ ਆਪ ਹੀ ਜਾਂਦੇ ਹਾਂ।
ਹਾਂਜੀ
ਅੱਛਾ, ਜੇ ਸਰਕਾਰ ਹੁਣ ਨਹੀਂ ਖੋਲ੍ਹਦੀ ਤੇ ਫਿਰ ਆਪਾਂ ਘਰ ਦੀ ਕੱਢਣ ਲੱਗ ਪੈਂਦੇ ਹਾਂ, ਫਿਰ ਉਹ ਬੇਤਹਾਸ਼ਾ ਡਿਗਰੀ ਵਾਲੀ ਪੀ ਪੀ ਕੇ ਆਪਾਂ ਮਰਨ ਲੱਗ ਪੈਂਦੇ ਹਾਂ।
ਹਾਂਜੀ
ਸੋ ਵੀ ਬੇਤਹਾਸ਼ਾ ਪੀ ਕੇ ਲੋਕ ਮਰਨ ਨਾ, ਓਨਟੈਰੀਓ 'ਚ ਇਸੇ ਕਰਕੇ ਸਰਕਾਰੀ ਠੇਕੇ ਇਹ ਐਲ ਸੀ ਬੀ ਓ ਖੋਲ੍ਹੇ ਸੀ, ਇਹਦੀ ਹਿਸਟਰੀ ਪੜ੍ਹ ਕੇ ਦੇਖ ਲਓ।
ਹਾਂਜੀ ਹਾਂਜੀ ਬਿਲਕੁਲ।
ਸੋ ਇਸ ਕਰਕੇ ਮੈਂ ਸਮਝਦਾ ਸਰਕਾਰਾਂ ਦੇ ਰੋਕਿਆਂ ਦੁਨੀਆ ਦੇ ਵਿੱਚ ਨਾ ਅੱਜ ਤੱਕ ਕਦੀ ਨਸ਼ਾ ਰੁਕਿਆ ਤੇ ਨਾ ਇਹ ਰੁਕਣਾ। ਪੰਜਾਬ ਦੇ ਵਿੱਚ ਵੀ ਇਦਾਂ ਹੀ ਹੋਊਗਾ, ਤੁਸੀਂ ਦੇਖ ਲਿਓ, ਸਰਕਾਰ ਇਹਨੂੰ ਨਹੀਂ ਰੋਕ ਸਕੂਗੀ। ਕਿਉਂ?
ਜਿੰਨਾ ਚਿਰ ਲੋਕਾਂ ਨੇ ਚੀਜ਼ਾਂ ਖਾਣੀਆਂ ਪੀਣੀਆਂ ਨਹੀਂ ਛੱਡਣੀਆਂ, ਰੋਕ ਕੌਣ ਲਊਗਾ?
ਬਿਲਕੁਲ ਜੀ।
ਸੋ ਇਸ ਕਰਕੇ ਮੈਂ ਸਮਝਾਂਗਾ ਵੀ ਇਹ ਪਖੰਡ ਨਸ਼ਿਆਂ ਦਾ ਜਿਹੜਾ ਅਸੀਂ ਸਰਕਾਰਾਂ ਦੇ ਕਸੂਰ ਕੱਢਦੇ ਹਾਂ, ਕੱਢ ਲੈਣੇ ਚਾਹੀਦੇ ਆ।
ਕੋਈ
ਉਹ ਭਾਈ ਸ਼ੁਰੂਆਤ ਤੇ ਆਪਣੇ ਆਪ ਤੋਂ ਕਰੋ।
ਹੂੰ
ਅੰਦਰ ਤੁਸੀਂ ਘਰ ਦੇ ਬੇਸਮੈਂਟ ਦੇ ਵਿੱਚ ਬੋਤਲਾਂ ਲਿਆ ਕੇ ਸ਼ਿੰਗਾਰੀਆਂ ਤੇ ਗਲਤੀਆਂ ਸਰਕਾਰਾਂ ਦੀਆਂ ਕੱਢਦੇ ਆ।
ਬਿਲਕੁਲ।
ਮੈਂ ਹੈਰਾਨ ਆ, ਮਤਲਬ ਸਾਡੇ ਘਰੇ ਤੁਸੀਂ ਕਦੀ ਰੈਂਡਮਲੀ ਵੀ ਕੋਈ ਆ ਜਾਏ, ਤੁਹਾਨੂੰ ਕੋਈ ਸ਼ਰਾਬ ਨਸ਼ਾ ਨਹੀਂ ਮਿਲੂਗਾ, ਤੁਹਾਨੂੰ ਸਾਡੀ ਫਰਿੱਜ 'ਚ ਕਦੀ ਕੋਈ ਮੀਟ ਤੱਕ ਨਹੀਂ ਮਿਲੂਗਾ।
ਗਲਤੀਆਂ ਦੂਜੇ ਹਾਂਜੀ
ਤੇ ਜਦੋਂ ਅਸੀਂ ਰੋਲ ਮਾਡਲ ਬਣਨਾ ਹੀ ਨਹੀਂ, ਘਰ ਦੇ ਵਿੱਚ ਇਹ ਚੀਜ਼ਾਂ ਸਜਾ ਕੇ ਬੈਠੇ ਹਾਂ ਤੇ ਕਸੂਰ ਸਰਕਾਰ ਦਾ।
ਹਾਂਜੀ
ਮੈਂ ਨਹੀਂ ਸਮਝਦਾ ਵੀ ਨਸ਼ਾ ਫੈਲਣਾ ਇਹ ਸਰਕਾਰ ਦਾ ਕਸੂਰ ਹੈ।
ਅਕਸਰ
ਹਰ ਇੱਕ ਭੈਣ ਭਰਾ ਆਪਣੀਆਂ ਨਾੜਾਂ ਦੇ ਵਿੱਚ, ਆਪਣੇ ਮੂੰਹ ਦੇ ਵਿੱਚ, ਆਪਣੇ ਸੋਹਣੇ ਹੱਥਾਂ ਨਾਲ ਆਪ ਹੀ ਸਭ ਕੁਝ ਤੁੰਨਦੇ ਆ ਜੀ।
ਬਿਲਕੁਲ ਜੀ, ਬਿਲਕੁਲ ਜੌਹਲ ਸਾਹਿਬ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਜੌਹਲ ਸਾਹਿਬ, ਬਹੁਤ
ਉਹ ਤੁੰਨਣਾ ਬੰਦ ਕਰ ਦਿਓ, ਖਾਣਾ ਪੀਣਾ ਬੰਦ ਕਰ ਦਿਓ, ਆਪੇ ਹੀ ਨਸ਼ਾ ਬੰਦ ਹੈ। ਕਿਸੇ ਦਾ ਸਰਕਾਰ ਦੀ ਉਡੀਕ ਨਹੀਂ ਕਰ ਰਹੇ ਹੋ ਵੀ ਨਸ਼ਾ ਸਰਕਾਰ ਛਡਾਵੇ ਆ ਕੇ।
ਨਸ਼ਾ ਆਪੇ ਹੀ ਬੰਦ ਹੈ ਜੀ। ਹਾਂਜੀ ਹਾਂਜੀ, thank you Johal ਸਾਹਿਬ, ਬਹੁਤ ਮਿਹਰਬਾਨੀ ਜਨਾਬ।